ਕਦੇ ਛੋਟਾ ਕੱਦ ਹੋਣ ਕਰਕੇ ਦਿਲਪ੍ਰੀਤ ਸਿੰਘ ਨੂੰ ਨਮੋਸ਼ੀ ਦਾ ਅਕਸਰ ਹੀ ਸਾਹਮਣਾ ਕਰਨਾ ਪੈਂਦਾ ਸੀ। ਮਹਿਜ਼ 3 ਫੁੱਟ 8 ਇੰਚ ਕੱਦ ਹੋਣ ਕਾਰਨ ਲੋਕ ਉਸ ਨੂੰ ਬੋਣਾ ਕਹਿ ਕੇ ਟਿੱਚਰ ਕਰਦੇ ਸਨ, ਜਿਸ ਕਾਰਨ ਦਿਲਪ੍ਰੀਤ ਨੂੰ ਆਪਣੀ ਪੜ੍ਹਾਈ ਵੀ ਵਿੱਚੇ ਹੀ ਛੱਡਣੀ ਪਈ ਅਤੇ 12ਵੀਂ ਪਾਸ ਕਰਨ ਮਗਰੋਂ ਉਸਨੇ ਇੱਕ ਦੁਕਾਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਉੱਥੇ ਵੀ ਉਸੇ ਮਾਹੌਲ ਦਾ ਉਸ ਨੂੰ ਸਾਹਮਣਾ ਕਰਨਾ ਪਿਆ ਜਿਸ ਤੋਂ ਉਹ ਬਚਣਾ ਚਾਹੁੰਦਾ ਸੀ। ਲੋਕਾਂ ਵੱਲੋਂ ਆਪਣੇ ਨਾਲ ਕੀਤੇ ਜਾਂਦੇ ਵਿਹਾਰ ਤੋਂ ਪਰੇਸ਼ਾਨ ਦਿਲਪ੍ਰੀਤ ਨੂੰ ਰੱਬ ਨਾਲ ਵੀ ਗਿਲਾ ਹੋਣ ਲੱਗਾ ਕਿ ਆਮ ਮਨੁੱਖ ਵਰਗਾ ਉਸ ਦਾ ਕੱਦ ਕਾਠ ਕਿਉਂ ਨਹੀਂ ਹੈ। ਪਰ ਹੁਣ ਦਿਲਪ੍ਰੀਤ ਦਾ ਜੀਵਨ ਬਦਲ ਗਿਆ ਹੈ ਅਤੇ ਰੱਬ ਨਾਲ ਵੀ ਉਸ ਦੇ ਸਾਰੇ ਗਿਲੇ ਸ਼ਿਕਵੇ ਮੁੱਕ ਗਏ ਨੇ, ਕਿਉਂਕਿ ਜੋ ਲੋਕ ਉਸ ਦਾ ਕਦੇ ਮਜ਼ਾਕ ਉਡਾਉਂਦੇ ਸਨ, ਹੁਣ ਉਹ ਉਸ ਦਾ ਸਤਿਕਾਰ ਕਰਦੇ ਨੇ। ਨਿੱਕਿਆਂ ਹੁੰਦਿਆਂ ਤੋਂ ਹੀ ਦਿਲਪ੍ਰੀਤ ਗੁਰਦੁਆਰਾ ਸਾਹਿਬ ਆਉਂਦਾ ਸੀ ਅਤੇ ਸਭ ਤੋਂ ਅੱਗੇ ਵੱਧ ਕੇ ਗੁਰੂ ਘਰ ਵਿੱਚ ਸੇਵਾ ਕਰਦਾ ਸੀ। ਇਸੇ ਦੌਰਾਨ ਕੁਝ ਗੁਰਸਿੱਖ ਨੌਜਵਾਨਾਂ ਨਾਲ ਉਸ ਦਾ ਮੇਲ ਹੋਇਆ ਅਤੇ ਜੀਵਨ ਦੀ ਸਮਝ ਪਈ, ਜਿਸ ਤੋਂ ਬਾਅਦ 2019 ਵਿੱਚ ਦਿਲਪ੍ਰੀਤ ਨੇ ਅੰਮ੍ਰਿਤ ਛਕਣ ਦਾ ਮਨ ਬਣਾਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਅੰਮ੍ਰਿਤ ਛਕ ਲਿਆ। ਦਿਲਪ੍ਰੀਤ ਦੱਸਦਾ ਹੈ ਕਿ ਜਿਵੇਂ ਹੀ ਉਸਨੇ ਗੁਰੂ ਘਰ ਦਾ ਪੱਲਾ ਫੜਿਆ ਤਾਂ ਉਸ ਦਾ ਹਰ ਪਾਸੇ ਸਤਿਕਾਰ ਹੋਣ ਲੱਗਾ ਅਤੇ ਸੰਤ ਆਸ਼ਰਮ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਸ ਦਾ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਦੀ ਸੇਵਾ ਉਸ ਨੂੰ ਸੌਂਪ ਦਿੱਤੀ।
ਪਲੱਸ 2 'ਚ ਪੜ੍ਹਿਆ। ਪਲੱਸ 2 ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਈ ਵਰਗੇ, ਨਵਤੇਜ ਵਰਗੇ ਭਾਈ ਵਰਗੇ, ਰਿੰਪੂ ਭਾਈ ਵਰਗੇ, ਅਮਨ ਭਾਈ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅੰਮ੍ਰਿਤ ਭਾਜੀ ਮੈਂ 2019 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ।
ਦਿਲਪ੍ਰੀਤ ਦਾ ਇਸ ਮੁਕਾਮ ਤੇ ਪਹੁੰਚ ਤੱਕ ਦਾ ਸਾਥ ਦੇਣ ਵਾਲੇ ਗੁਰਸਿੱਖ ਨੌਜਵਾਨ ਦੱਸਦੇ ਨੇ ਕਿ ਉਸ ਦੇ ਵਿੱਚ ਸੇਵਾ ਭਾਵਨਾ ਬਹੁਤ ਪਰਪੱਕ ਹੈ ਅਤੇ ਉਹ ਹਰ ਕੰਮ ਨੂੰ ਸੇਵਾ ਵਾਂਗ ਹੀ ਕਰਦਾ ਹੈ, ਜਿਸ ਤੋਂ ਉਹ ਕਾਫੀ ਪ੍ਰਭਾਵਿਤ ਹੋਏ ਅਤੇ ਉਹਨਾਂ ਉਸ ਦਾ ਸਾਥ ਦੇਣ ਦਾ ਮਨ ਬਣਾਇਆ, ਕਿਉਂਕਿ ਸਾਡੇ ਸਮਾਜ ਵਿੱਚ ਇਹੋ ਜਿਹੇ ਬੱਚਿਆਂ ਨੂੰ ਉਹ ਸਤਿਕਾਰ ਨਹੀਂ ਮਿਲਦਾ ਜੋ ਇੱਕ ਆਮ ਕੱਦ ਕਾਠੀ ਵਾਲੇ ਬੱਚਿਆਂ ਨੂੰ ਮਿਲਦਾ ਹੈ।
ਸ਼ੁਰੂ ਵਿੱਚ ਜਦੋਂ ਇਹਨੂੰ ਆਪਾਂ ਦੇਖਿਆ, ਉਦੋਂ ਗੁਰਦੁਆਰਾ ਸਾਹਿਬ ਦੀ ਕੰਸਟਰਕਸ਼ਨ ਚੱਲਦੀ ਪਈ ਅਤੇ ਇਹਨੇ ਬਾਕੀਆਂ ਦੇ ਨਾਲ ਬਰਾਬਰ ਸੇਵਾ ਕਰਨੀ। ਉਦੋਂ ਛੋਟਾ ਹੀ, ਉਹਦੇ ਦਾੜ੍ਹੀ ਵੀ ਨਹੀਂ ਸੀ ਉਦੋਂ, ਸਕੂਲੇ ਪੜ੍ਹਦਾ ਸੀ, ਛੋਟਾ ਬੱਚਾ ਸੀ। ਆਪਾਂ ਕਿਹਾ ਚਲੋ ਬੱਚਾ ਕਿਸੇ ਦਾ ਆਉਂਦਾ ਆ, ਅਤੇ ਹਾਈਟ ਦਾ ਉਦੋਂ ਪਤਾ ਲੱਗ ਗਿਆ ਸੀ ਕਿ ਇਹਦੀ ਜ਼ਿਆਦਾ ਨਹੀਂ ਹੋ ਪਾਈ।
ਫਿਰ ਜਦੋਂ ਡੇਲੀ ਸੇਵਾ ਸੰਗਤ ਨੇ ਇਹਨੂੰ ਵੇਖਣਾ, ਫਿਰ ਸੰਗਤ ਨੂੰ ਪਤਾ ਲੱਗ ਗਿਆ ਕਿ ਨਹੀਂ, ਇਹਦੇ ਵਿੱਚ ਕੋਈ ਸ਼ਰਧਾ ਭਾਵਨਾ ਹੈਗੀ ਆ, ਕੋਈ ਬੜੀ ਲਗਨ ਨਾਲ ਕੰਮ ਕਰਦੇ। ਦੇਗ ਬਣਾਉਣੀ ਸਿੱਖੀ ਜਾਂ ਹੋਰ ਸੇਵਾਵਾਂ ਇਹਨੇ ਪੂਰੀਆਂ ਪ੍ਰੋਪਰ ਸਾਰਾ ਕੁਛ ਓਬਜ਼ਰਵ ਕੀਤਾ ਇਹਨੇ, ਕੀ ਕੀ ਕਿੱਦਾਂ ਕਿੱਦਾਂ ਹੁੰਦਾ, ਸਾਰਾ ਕੁਝ ਜਦੋਂ ਸਿੱਖ ਲਿਆ। ਅਤੇ ਫਿਰ ਕਈਆਂ ਦਾ ਫੈਸਲਾ ਹੋਇਆ ਕਿ ਇਹ ਜਦੋਂ ਡੇਲੀ ਰੂਟੀਨ ਵਿੱਚ ਸੇਵਾ ਕਰਨ ਲੱਗ ਪਿਆ, ਫਿਰ ਕਈਆਂ ਨੇ ਸੋਚਿਆ ਕਿ ਇਹਦੀ ਕਿਤੇ ਨਾ ਕਿਤੇ ਸੇਵਾ ਲਗਾਈ ਜਾਏ। ਅਤੇ ਫਿਰ ਜਦੋਂ ਸਾਰੀ ਸੰਗਤ ਦਾ ਫੈਸਲਾ ਹੋਇਆ, ਫਿਰ ਇਹਨੂੰ ਇੱਥੇ ਸੇਵਾਦਾਰ ਦੀ, ਮੁੱਖ ਸੇਵਾਦਾਰ ਹੀ ਕਹਿ ਸਕਦੇ, ਕਿਉਂਕਿ ਜਿੰਨੀ ਵਧੀਆ ਰਿਸਪੋਂਸੀਬਿਲਟੀ ਦੇ ਨਾਲ ਕੰਮ ਕਰਦਾ।
ਸੋ ਇਹੋ ਜਿਹੇ ਬੱਚਿਆਂ ਨੂੰ ਸੰਭਾਲਣਾ ਸਾਡੇ ਸਮਾਜ ਦੀ ਪਹਿਲ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਪਰ ਇਹੋ ਜਿਹਾ ਨਾ ਹੋਣ ਕਾਰਨ ਬਹੁਤ ਸਾਰੇ ਇਹੋ ਜਿਹੇ ਬੱਚੇ ਮਾਨਸਿਕ ਰੋਗਾਂ ਦੇ ਸ਼ਿਕਾਰ ਵੀ ਹੋ ਜਾਂਦੇ ਨੇ ਅਤੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਪਰ ਜੇ ਉਹਨਾਂ ਦੇ ਇਸ ਪੱਖ ਨੂੰ ਦਰਕਿਨਾਰ ਕਰਕੇ ਸਮਾਜ ਵਿੱਚ ਬਣਦਾ ਸਤਿਕਾਰ ਦਿੱਤਾ ਜਾਵੇ ਤਾਂ ਉਹ ਵੀ ਦਿਲਪ੍ਰੀਤ ਵਾਂਗ ਅੱਗੇ ਵਧ ਸਕਦੇ ਨੇ ਅਤੇ ਹੋਰਾਂ ਬੱਚਿਆਂ ਅਤੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਬਣ ਸਕਦੇ ਨੇ। Pathankot ਤੋਂ ਮੁਕੇਸ਼ ਸੈਣੀ, PTC news.